ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਜਾਂ ਸਾਡੀ ਗਰੀਬੀ ਨਹੀਂ ਦੂਰ ਹੁੰਦੀ, ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਹਨ, ਚੱਲਦਾ ਚੱਲਦਾ ਕਾਰੋਬਾਰ ਵੀ ਬੰਦ ਹੋ ਚੁੱਕਾ ਹੈ। ਤਾਂ ਉਹਨਾਂ ਦੇ ਲਈ ਅੱਜ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਨੂੰ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਕਰਨਾ ਹੈ। ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਥੱਲੇ ਰੱਖ ਕੇ ਇਹ ਇੱਕ ਚੀਜ਼ ਨੂੰ ਤੁਸੀਂ ਸੌਂ ਜਾਣਾ ਹੈ। ਤੁਸੀਂ ਉਹ ਕਿਹੜੀ ਚੀਜ਼ ਹੈ ਜਿਸ ਨੂੰ ਸਿਰਹਾਣੇ ਥੱਲੇ ਰੱਖਣਾ ਹੈ? ਇਹ ਉਪਾਅ ਇੱਕ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਚੁੰਬਕ ਵਾਂਗ ਖਿੱਚਿਆ ਆਵੇਗਾ। ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਰਾਤ ਨੂੰ ਸੌਂਦੇ ਸਮੇਂ ਜੇਕਰ ਅਸੀਂ ਕੁਝ ਚੀਜ਼ਾਂ ਜਾਂ ਆਪਣੇ ਸਿਰ ਦੇ ਕੋਲ ਰੱਖ ਲੈਂਦੇ ਹਾਂ ਤਾਂ ਵਾਸਤੂ ਸ਼ਾਸਤਰ ਦੇ ਅਨੁਸਾਰ ਇਹਨਾਂ ਸਾਰੀਆਂ ਚੀਜ਼ਾਂ ਦਾ ਸਾਡੀ ਮਾਨਸਿਕ ਸਿਹਤ ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਖਾਸ ਚੀਜ਼ਾਂ ਹਨ ਜਿਨ੍ਹਾਂ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਣ ਦੇ ਨਾਲ ਸਾਡੀ ਸਿਹਤ, ਕੈਰੀਅਰ ਤੇ ਧਨ ਤੇ ਅਪਾਰ ਕਿਰਪਾ ਹੁੰਦੀ ਹੈ, ਸਾਡੇ ਕਾਰੋਬਾਰ ਤੇ ਵੀ ਅਸਰ ਪੈਂਦਾ ਹੈ। ਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਵਿੱਚ ਰੱਖੀ ਹੋਈ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਪ੍ਰਭਾਵ ਸਾਡੇ ਘਰ ਦੇ ਹਰ ਇੱਕ ਮੈਂਬਰ ਤੇ ਜ਼ਰੂਰ ਪੈਂਦਾ ਹੈ। ਤੇ ਇਸ ਦੇ ਨਾਲ ਨਾਲ ਇਹ ਬਹੁਤ ਘੱਟ ਲੋਕ ਜਾਣਦੇ ਹਨ ਕਿ ਸੌਂਦੇ ਸਮੇਂ ਵੀ ਤੁਸੀਂ ਜਿਸ ਚੀਜ਼ ਨੂੰ ਆਪਣੇ ਸਿਰਹਾਣੇ ਹੇਠਾਂ ਰੱਖ ਕੇ ਸੌਂਦੇ ਹੋ ਤੇ ਉਸ ਦਾ ਤੁਹਾਡੀ ਜ਼ਿੰਦਗੀ ਤੇ ਕੀ ਅਸਰ ਪੈ ਸਕਦਾ ਹੈ। ਇਸੇ ਤਰ੍ਹਾਂ ਵਾਸਤੂ ਸ਼ਾਸਤਰ ਮੰਨਦਾ ਹੈ ਕਿ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਨੇੜੇ ਰੱਖ ਕੇ ਸੌਂਦੇ ਹਾਂ ਤਾਂ ਕਦੇ ਪੈਸਿਆਂ ਦੀ ਤੰਗੀ ਨਹੀਂ ਹੋਵੇਗੀ। ਕੰਮ ਜ਼ਿਆਦਾ ਹੋਣ ਨਾਲ ਲਗਾਤਾਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਸੌਂਦੇ ਸਮੇਂ ਸਿਰਹਾਣੇ ਦੇ ਹੇਠਾਂ ਕੁਝ ਅਜਿਹੀਆਂ ਚੀਜ਼ਾਂ ਰੱਖਣ ਨੂੰ ਕਿਹਾ ਗਿਆ ਹੈ ਜਿਸ ਦੇ ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਤੇ ਆਰਥਿਕ ਤੰਗੀ ਤੋਂ ਛੁਟਕਾਰਾ ਮਿਲ ਸਕਦਾ ਹੈ। ਤੇ ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਦੱਸਾਂਗੇ। ਸੰਗਤ ਜੀ, ਉਹ ਕਿਹੜੀਆਂ ਚੀਜ਼ਾਂ ਹਨ ਜੋ ਸਿਰਹਾਣੇ ਥੱਲੇ ਰੱਖਣੀਆਂ ਚਾਹੀਦੀਆਂ ਹਨ ਤੇ ਕਿਹੜੀਆਂ ਚੀਜ਼ਾਂ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਚੀਜ਼ ਦੀ ਜੇਕਰ ਗੱਲ ਕਰੀਏ ਤਾਂ ਸਿੱਕਾ। ਜੇਕਰ ਤੁਹਾਨੂੰ ਕਿਸੇ ਰੋਗ ਨੇ ਘੇਰਿਆ ਹੋਇਆ ਤਾਂ ਕਾਫੀ ਲੰਮੇ ਸਮੇਂ ਤੋਂ ਤੁਸੀਂ ਬਿਮਾਰ ਹੋ ਤਾਂ ਸੌਂਦੇ ਸਮੇਂ ਆਪਣੇ ਸਿਰਹਾਣੇ ਥੱਲੇ ਪੂਰਬ ਦਿਸ਼ਾ ਦੇ ਵੱਲ ਇੱਕ ਸਿੱਕਾ ਰੱਖ ਕੇ ਤੁਸੀਂ ਸੌਂ ਜਾਓ ਤੇ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਜਲਦੀ ਹੀ ਰੋਗਾਂ ਤੋਂ ਮੁਕਤੀ ਮਿਲੇਗੀ।
ਤੇ ਜਿਹੜਾ ਵੀ ਤੁਹਾਨੂੰ ਸਰੀਰਕ ਤੌਰ ਤੇ ਦੁੱਖ ਤਕਲੀਫ ਹੈ, ਦੂਰ ਹੋਵੇਗਾ। ਇਸ ਤੋਂ ਇਲਾਵਾ ਹਰੀ ਇਲਾਚੀ, ਜੇਕਰ ਕਈ ਦਿਨਾਂ ਤੋਂ ਤੁਹਾਨੂੰ ਗੂੜ੍ਹੀ ਤੇ ਚੰਗੀ ਨੀਂਦ ਨਹੀਂ ਆ ਰਹੀ ਤਾਂ ਤੁਸੀਂ ਆਪਣੇ ਸਿਰਹਾਣੇ ਥੱਲੇ ਸੌਂਫ ਦੇ ਨਾਲ ਹਰੀ ਇਲਾਚੀ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਗੂੜ੍ਹੀ ਨੀਂਦ ਆਉਣ ਲੱਗਦੀ ਹੈ। ਸੋ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਅਸੀਂ ਸੌਂਫ ਦੀ। ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਸਿਰਹਾਣੇ ਦੇ ਥੱਲੇ ਥੋੜ੍ਹੀ ਜਿਹੀ ਸੌਂਫ ਰੱਖ ਕੇ ਸੌਂ ਜਾਵੋ ਤਾਂ ਤੁਹਾਡੀ ਕੁੰਡਲੀ ਦੇ ਵਿੱਚ ਮੌਜੂਦ ਰਾਹੂ ਦੋਸ਼ ਤੋਂ ਤੁਹਾਨੂੰ ਮੁਕਤੀ ਮਿਲਦੀ ਹੈ, ਮਾਨਸਿਕ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਦਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਲਸਣ ਦੀ, ਲਸਣ ਸਿਰਫ ਸਾਡੇ ਖਾਣੇ ਨੂੰ ਹੀ ਸਵਾਦ ਨਹੀਂ ਬਣਾਉਂਦਾ, ਸਾਡੀਆਂ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਵੀ ਦੂਰ ਕਰਦਾ ਹੈ। ਉਹ ਇਸ ਤਰ੍ਹਾਂ ਕਿ ਜੇਕਰ ਲਸਣ ਦੀਆਂ ਕੁਝ ਕਲੀਆਂ ਨੂੰ ਤੁਸੀਂ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਵਧੇਗਾ, ਨਾਲ ਹੀ ਤੁਹਾਨੂੰ ਚੰਗੀ ਨੀਂਦ ਵੀ ਆਵੇਗੀ। ਜਿਹੜੇ ਲੋਕ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਰਹਿੰਦਾ ਹੈ ਤੇ ਉਹ ਨਕਾਰਾਤਮਕ ਊਰਜਾ ਦਾ ਪ੍ਰਭਾਵ ਉਹਨਾਂ ਦੇ ਘਰ ਦੇ ਵਿੱਚ ਵੱਧਦਾ ਹੈ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਵੀ ਵੱਧਦਾ ਹੈ। ਸੋ ਇਸ ਉਪਾਅ ਨੂੰ ਜ਼ਰੂਰ ਕਰਨ। ਰਾਤ ਨੂੰ ਸੌਣ ਦੇ ਸਮੇਂ ਆਪਣੇ ਸਿਰਹਾਣੇ ਥੱਲੇ ਇੱਕ ਦੋ ਕਲੀਆਂ ਲਸਣ ਦੀਆਂ ਜ਼ਰੂਰ ਰੱਖ ਕੇ ਸੌਂਇਆ ਕਰੋ। ਤੇ ਅਗਲੀ ਗੱਲ ਕਰਦੇ ਹਾਂ ਚਾਕੂ। ਜੇਕਰ ਤੁਹਾਡੇ ਬੱਚੇ ਵੀ ਰਾਤ ਨੂੰ ਸੌਂਦੇ ਸਮੇਂ ਅਚਾਨਕ ਡਰ ਕੇ ਉੱਠ ਜਾਂਦੇ ਹਨ ਜਾਂ ਫਿਰ ਤੁਹਾਨੂੰ ਰਾਤ ਦੇ ਸਮੇਂ ਸੌਣ ਦੇ ਸਮੇਂ ਡਰ ਲੱਗਦਾ ਹੈ ਤਾਂ ਤੁਹਾਨੂੰ ਬੱਚਿਆਂ ਦੇ ਸਿਰਹਾਣੇ ਦੇ ਨੀਚੇ ਜਾਂ ਫਿਰ ਆਪਣੇ ਸਿਰਹਾਣੇ ਦੇ ਨੀਚੇ ਚਾਕੂ ਰੱਖ ਕੇ ਸੌਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਬੱਚਿਆਂ ਨੂੰ ਡਰਾਉਣੇ ਸੁਪਨੇ ਨਹੀਂ ਆਉਂਦੇ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਸਮਾਂ ਚੰਗਾ ਨਹੀਂ ਚੱਲ ਰਿਹਾ, ਤੁਹਾਡੇ ਬਣੇ ਬਣਾਏ ਕੰਮ ਵਿਗੜ ਜਾਂਦੇ ਹਨ ਜਾਂ ਫਿਰ ਤੁਹਾਨੂੰ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਹਨ ਤਾਂ ਸਿਰਹਾਣੇ ਥੱਲੇ ਲੋਹੇ ਦੀਆਂ ਗੋਲੀਆਂ ਬਣਾ ਕੇ ਸੌਂ ਜਾਓ। ਲੋਹੇ ਦੀਆਂ ਗੋਲੀਆਂ ਨਾ ਮਿਲਣ ਤਾਂ ਤੁਸੀਂ ਇਸ ਦੀ ਜਗ੍ਹਾ ਲੋਹੇ ਦੀ ਕੋਈ ਵੀ ਚੀਜ਼, ਜਿਵੇਂ ਲੋਹੇ ਦੀ ਚਾਬੀ ਜਾਂ ਕੈਂਚੀ ਵੀ ਰੱਖ ਸਕਦੇ ਹੋ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਰਾਹੂ ਤੇ ਕੇਤੂ ਦਾ ਪ੍ਰਭਾਵ ਵੀ ਦੂਰ ਹੁੰਦਾ ਹੈ, ਜ਼ਿੰਦਗੀ ਵਿੱਚ ਸ਼ਾਂਤੀ ਆਉਂਦੀ ਹੈ। ਇਸ ਤੋਂ ਇਲਾਵਾ ਗੀਤਾ ਜਾਂ ਸੁੰਦਰਕਾਂਡ, ਵਾਸਤੂ ਸ਼ਾਸਤਰ ਦੇ ਅਨੁਸਾਰ ਸੌਂਦੇ ਸਮੇਂ ਸਿਰਹਾਣੇ ਥੱਲੇ ਗੀਤਾ ਜਾਂ ਫਿਰ ਸੁੰਦਰਕਾਂਡ ਸਾਨੂੰ ਰੱਖਣਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਸਵੇਰੇ ਉੱਠ ਕੇ ਗੀਤਾ ਜਾਂ ਸੁੰਦਰਕਾਂਡ ਦਾ ਪਾਠ ਵੀ ਕਰੋ। ਇਸ ਦੇ ਨਾਲ ਮਨ ਤੁਹਾਡਾ ਸ਼ਾਂਤ ਰਹੇਗਾ ਤੇ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ।
ਵਾਸਤੂ ਦਾ ਇਹ ਉਪਾਅ ਕਰਨ ਦੇ ਨਾਲ ਮਨ ਨੂੰ ਸਥਿਰਤਾ ਮਿਲਦੀ ਹੈ ਤੇ ਤੁਸੀਂ ਆਪਣੇ ਕਾਰੋਬਾਰ, ਕੰਮਾਂ ਕਾਰਾਂ ਦੇ ਵਿੱਚ ਬਿਹਤਰ ਪ੍ਰਦਰਸ਼ਨ ਕਰ ਸਕਦੇ ਹੋ। ਇਹ ਟਿਪਸ ਜ਼ਿੰਦਗੀ ਦੇ ਵਿੱਚ ਤਰੱਕੀ ਨੂੰ ਦਰਸਾਉਂਦੇ ਹਨ। ਇਸ ਦੇ ਨਾਲ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਕਿ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ, ਉਹ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਣ। ਇਹ ਉਪਾਅ ਤੁਸੀਂ ਘਰ ਬੈਠੇ ਰਾਤ ਨੂੰ ਸੌਣ ਦੇ ਸਮੇਂ ਆਸਾਨੀ ਦੇ ਨਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਮੂੰਗ ਦੀ ਦਾਲ ਦਾ ਉਪਾਅ। ਮੰਗਲਵਾਰ ਦੀ ਰਾਤ ਨੂੰ ਮੂੰਗ ਦਾਲ ਨੂੰ ਕਿਸੇ ਹਰੇ ਰੰਗ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ ਸਿਰਹਾਣੇ ਥੱਲੇ ਰੱਖ ਕੇ ਤੁਸੀਂ ਸੌਂ ਜਾਓ ਤੇ ਸਵੇਰੇ ਉੱਠ ਕੇ ਇਹ ਕਿਸੇ ਵੀ ਕੁਆਰੀ ਕੁੜੀ ਨੂੰ ਦਾਨ ਕਰ ਦਿਓ ਤੇ ਜਾਂ ਫਿਰ ਮੰਦਰ 'ਚ ਜਾ ਕੇ ਇਸ ਨੂੰ ਦੁਰਗਾ ਮਾਤਾ ਦੇ ਚਰਨਾਂ ਦੇ ਵਿੱਚ ਰੱਖ ਦਿਓ। ਤੇ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਬੁੱਧ ਦਾ ਅਸ਼ੁਭ ਪ੍ਰਭਾਵ ਤੁਹਾਡਾ ਜਿਹੜਾ ਹੈ ਉਹ ਦੂਰ ਹੁੰਦਾ ਹੈ ਤੇ ਕੈਰੀਅਰ ਦੇ ਵਿੱਚ ਤੁਹਾਨੂੰ ਤਰੱਕੀ ਮਿਲਦੀ ਹੈ। ਇਸ ਤੋਂ ਇਲਾਵਾ ਪਾਣੀ, ਜੇਕਰ ਤੁਸੀਂ ਆਪਣੀ ਸਿਹਤ ਨੂੰ ਲੈ ਕੇ ਕਈ ਦਿਨਾਂ ਤੋਂ ਪਰੇਸ਼ਾਨ ਹੋ, ਤੁਹਾਨੂੰ ਸੌਂਦੇ ਸਮੇਂ ਤਾਂਬੇ ਦੀ ਗੜਵੀ ਦੇ ਵਿੱਚ ਪਾਣੀ ਪਾ ਕੇ ਆਪਣੇ ਸਿਰਹਾਣੇ ਰੱਖ ਕੇ ਸੌਣਾ ਚਾਹੀਦਾ ਹੈ। ਸਵੇਰੇ ਉੱਠਣ ਤੋਂ ਬਾਅਦ ਇਸ ਪਾਣੀ ਨੂੰ ਆਪਣੇ ਘਰ 'ਚ ਲੱਗੇ ਦਰਖਤਾਂ ਦੇ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਆਪਣੀ ਸਿਹਤ ਦੇ ਨਾਲ ਜੁੜੀਆਂ ਮੁਸ਼ਕਲਾਂ ਤੋਂ ਲਾਭ ਮਿਲੇਗਾ। ਇਸ ਤੋਂ ਇਲਾਵਾ ਐਤਵਾਰ ਨੂੰ ਸੌਂਦੇ ਸਮੇਂ ਇੱਕ ਗਲਾਸ 'ਚ ਦੁੱਧ ਭਰੋ। ਦੁੱਧ ਨਾਲ ਭਰੇ ਇਸ ਗਲਾਸ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਓ। ਗਲਾਸ ਰੱਖਦੇ ਸਮੇਂ ਸਾਵਧਾਨੀ ਵਰਤੋ ਤਾਂ ਜੋ ਤੁਹਾਡੇ ਹੱਥ ਨਾਲ ਇਹ ਦੁੱਧ ਦਾ ਗਲਾਸ ਡਿੱਗ ਜਾਵੇ। ਸਵੇਰੇ ਉੱਠ ਕੇ ਫਰੈਸ਼ ਹੋ ਕੇ ਉਸ ਤੋਂ ਬਾਅਦ ਤੁਸੀਂ ਇਸ ਦੁੱਧ ਨੂੰ ਲਿਜਾ ਕੇ ਕਿਸੇ ਕਿੱਕਰ ਦੇ ਦਰਖਤ ਦੀ ਜੜ੍ਹ ਦੇ ਵਿੱਚ ਪਾ ਦਿਓ ਤੇ ਐਤਵਾਰ ਨੂੰ ਇਹ ਉਪਾਅ ਕਰਨ ਦੇ ਨਾਲ ਧਨ ਸੰਬੰਧੀ ਮੁਸ਼ਕਲਾਂ ਤੁਹਾਡੀਆਂ ਜਿਹੜੀਆਂ ਨੇ ਉਹ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਸੰਦੂਰ, ਇਸ ਨੂੰ ਬਹੁਤ ਹੀ ਲਾਭਕਾਰੀ ਮੰਨਿਆ ਜਾਂਦਾ ਹੈ। ਇਸ ਲਈ ਸੋਮਵਾਰ ਦਾ ਦਿਨ ਬਹੁਤ ਹੀ ਉੱਤਮ ਹੈ। ਇਸ ਦਿਨ ਸਿਰਹਾਣੇ ਦੇ ਥੱਲੇ ਸੰਦੂਰ ਦੀ ਛੋਟੀ ਜਿਹੀ ਡੱਬੀ ਰੱਖ ਕੇ ਸੌਣ ਦੇ ਨਾਲ ਲਾਭ ਮਿਲਦਾ ਹੈ। ਅਗਲੇ ਦਿਨ ਸਵੇਰੇ ਉੱਠ ਕੇ ਇਸ ਸੰਦੂਰ ਨੂੰ ਹਨੂੰਮਾਨ ਜੀ ਨੂੰ ਅਰਪਿਤ ਕਰ ਦਿਓ। ਮੰਨਿਆ ਜਾਂਦਾ ਹੈ ਕਿ ਇਹ ਉਪਾਅ ਕਰਨ ਦੇ ਨਾਲ ਮੰਗਲ ਦੋਸ਼ ਦੂਰ ਹੁੰਦਾ ਹੈ, ਕਾਰਜ ਖੇਤਰ ਦੇ ਵਿੱਚ ਤਰੱਕੀ ਮਿਲਦੀ ਹੈ। ਤੇ ਇਸ ਤੋਂ ਇਲਾਵਾ ਜਨਮ ਪੱਤਰੀ ਦੇ ਵਿੱਚ ਰਾਹੂ ਕੁੰਡਲੀ ਦੇ ਪੰਜਵੇਂ ਘਰ ਵਿੱਚ ਹੋਵੇ ਤਾਂ ਸੰਤਾਨ ਸੁੱਖ ਮੁਸ਼ਕਲ ਆ ਰਹੀ ਹੋਵੇ ਤਾਂ ਇਹੋ ਜਿਹੀ ਸਥਿਤੀ ਵਿੱਚ ਚਾਲੀ ਦਿਨਾਂ ਤੱਕ ਪੰਜ ਮੂਲੀਆਂ ਪਤਨੀ ਦੇ ਸਿਰਹਾਣੇ ਰੱਖੋ। ਸਵੇਰੇ ਮੂਲੀ ਨੂੰ ਪੰਜ ਮੂਲੀਆਂ ਪਤਨੀ ਦੇ ਸਿਰਹਾਣੇ ਰੱਖੋ ਤੇ ਸਵੇਰੇ ਮੂਲੀ ਨੂੰ ਸ਼ਿਵ ਮੰਦਰ 'ਚ ਰੱਖ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਸੰਤਾਨ ਪ੍ਰਾਪਤੀ ਦੀ ਸੰਭਾਵਨਾ ਵਧੇਗੀ ਤੇ ਇਸ ਉਪਾਅ ਨਾਲ ਜਿਹੜੇ ਡਰਾਉਣੇ ਸੁਪਨੇ ਆਉਂਦੇ ਹਨ ਉਹ ਬੰਦ ਹੋ ਜਾਂਦੇ ਹਨ।
ਇਸ ਤੋਂ ਇਲਾਵਾ ਗੱਲ ਕਰਦੇ ਹਾਂ ਮੋਰ ਦੇ ਖੰਭਾਂ ਦੀ। ਮੋਰ ਦੇ ਖੰਭਾਂ ਨੂੰ ਘਰ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨੂੰ ਘਰ ਦੇ ਵਿੱਚ ਰੱਖਣ ਦੇ ਨਾਲ ਵਿਅਕਤੀ ਨੂੰ ਆਰਥਿਕ ਕਈ ਤਰ੍ਹਾਂ ਦੇ ਲਾਭ ਹੁੰਦੇ ਹਨ। ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਸੌਂਦੇ ਸਮੇਂ ਸਿਰਹਾਣੇ ਦੇ ਥੱਲੇ ਮੋਰ ਦੇ ਖੰਭ ਰੱਖਦੇ ਹੋ ਤਾਂ ਜ਼ਿੰਦਗੀ ਵਿੱਚ ਧਨ ਨਾਲ ਜੁੜੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋਣ ਲੱਗਦੀਆਂ ਹਨ। ਵਿਅਕਤੀ ਕਿਸਮਤ ਹਮੇਸ਼ਾ ਉਸਦਾ ਸਾਥ ਦਿੰਦੀ ਹੈ। ਸਵੇਰੇ ਉੱਠ ਕੇ ਤੁਸੀਂ ਸਿਰਹਾਣੇ ਦੇ ਹੇਠਾਂ ਰੱਖੇ ਮੋਰ ਦੇ ਖੰਭ ਦੇ ਦਰਸ਼ਨ ਜ਼ਰੂਰ ਕਰੋ, ਜਿਸ ਨਾਲ ਤੁਹਾਨੂੰ ਲਾਭ ਮਿਲੇਗਾ ਤੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਪਵੇਗਾ। ਇਸ ਤੋਂ ਇਲਾਵਾ ਤੁਲਸੀ ਦੇ ਪੱਤੇ। ਤੁਲਸੀ ਦੇ ਪੱਤਿਆਂ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਹਨਾਂ ਦਾ ਇਸਤੇਮਾਲ ਕਈ ਦਵਾਈਆਂ ਦੇ ਰੂਪ ਦੇ ਵਿੱਚ ਕੀਤਾ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਤੁਸੀਂ ਸੌਂਦੇ ਸਮੇਂ ਆਪਣੇ ਸਿਰਹਾਣੇ ਤੁਲਸੀ ਦੇ ਪੱਤੇ ਰੱਖਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ ਤੇ ਤੁਹਾਡਾ ਮਨ ਕੰਮਾਂ ਵਿੱਚ ਲੱਗਦਾ ਹੈ। ਸਵੇਰੇ ਉੱਠ ਕੇ ਜੇਕਰ ਤੁਸੀਂ ਤੁਲਸੀ ਦੇ ਪੱਤੇ ਖਾ ਲਵੋਗੇ ਤਾਂ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਮਿਲੇਗਾ। ਪਰ ਕਦੇ ਵੀ ਸੂਰਜ ਛਿਪਣ ਤੋਂ ਬਾਅਦ ਤੁਲਸੀ ਦੇ ਪੱਤੇ ਨੂੰ ਤੋੜਨਾ ਨਹੀਂ ਚਾਹੀਦਾ। ਇਸ ਤੋਂ ਇਲਾਵਾ ਹਲਦੀ ਦੀ ਗੰਢ। ਹਲਦੀ ਦੀ ਗੰਢ ਬ੍ਰਹਸਪਤੀ ਗ੍ਰਹਿ ਦਾ ਕਾਰਕ ਮੰਨੀ ਜਾਂਦੀ ਹੈ। ਇਸ ਨੂੰ ਕਿਸਮਤ, ਮਾਨ ਸਨਮਾਨ, ਧਨ, ਖੁਸ਼ਹਾਲੀ, ਵਿਆਹੁਤਾ ਜੀਵਨ ਦਾ ਕਾਰਕ ਗ੍ਰਹਿ ਮੰਨਿਆ ਗਿਆ। ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਬ੍ਰਹਸਪਤੀ ਗ੍ਰਹਿ ਕਮਜ਼ੋਰ ਹੈ ਤਾਂ ਸੌਂਦੇ ਸਮੇਂ ਆਪਣੇ ਸਿਰਹਾਣੇ ਥੱਲੇ ਪੀਲੇ ਕੱਪੜੇ ਦੇ ਵਿੱਚ ਹਲਦੀ ਦੀ ਗੰਢ ਬੰਨ੍ਹ ਕੇ ਸੌਂ ਜਾਓ। ਇਸ ਤਰ੍ਹਾਂ ਕਰਨ ਦੇ ਨਾਲ ਸ਼ੁਭ ਫਲ ਮਿਲਦਾ ਹੈ ਤੇ ਤੁਹਾਡੇ ਲਈ ਨੌਕਰੀ ਦੇ ਯੋਗ ਵੀ ਬਣਨ ਲੱਗਦੇ ਹਨ ਤੇ ਨੌਕਰੀ ਦੇ ਨਾਲ ਧਨ ਦੇ ਵਿੱਚ ਵਾਧਾ ਹੁੰਦਾ ਹੈ। ਇਸ ਤਰ੍ਹਾਂ ਹੁਣ ਅਸੀਂ ਜਾਣਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਸਿਰਹਾਣੇ ਥੱਲੇ ਨਹੀਂ ਰੱਖਣਾ, ਜਿਸ ਦੇ ਨਾਲ ਮਾਤਾ ਲਕਸ਼ਮੀ ਸਾਡੇ ਤੋਂ ਨਾਰਾਜ਼ ਹੁੰਦੀ ਹੈ। ਸਭ ਤੋਂ ਪਹਿਲੀ ਚੀਜ਼ ਪਰਸ। ਕਿਸੇ ਵੀ ਵਿਅਕਤੀ ਨੂੰ ਆਪਣੇ ਸਿਰਹਾਣੇ ਥੱਲੇ ਪਰਸ ਨਹੀਂ ਰੱਖ ਕੇ ਸੌਣਾ ਚਾਹੀਦਾ। ਪਰਸ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੁੰਦਾ ਹੈ। ਇਸ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਣ ਦੇ ਨਾਲ ਮਾਤਾ ਲਕਸ਼ਮੀ ਨਾਰਾਜ਼ ਹੁੰਦੀ ਹੈ ਤੇ ਮਾਤਾ ਲਕਸ਼ਮੀ ਜੀ ਦਾ ਸਥਾਨ ਤਿਜੋਰੀ ਦੇ ਵਿੱਚ ਹੁੰਦਾ ਹੈ। ਇਸ ਨੂੰ ਸਿਰਹਾਣੇ ਥੱਲੇ ਰੱਖ ਕੇ ਸੌਣ ਦੇ ਨਾਲ ਬਹੁਤ ਜ਼ਿਆਦਾ ਖਰਚਾ ਵਧਣ ਲੱਗਦਾ ਹੈ ਤੇ ਪਰਿਵਾਰ ਵਿੱਚ ਪਿਆਰ ਘਟਦਾ ਹੈ। ਦੂਸਰੀ ਚੀਜ਼ ਘੜੀ। ਘੜੀ ਸਿਰਹਾਣੇ ਥੱਲੇ ਰੱਖ ਕੇ ਸੌਣ ਦੇ ਨਾਲ ਨੀਂਦ ਵਿੱਚ ਕਮੀ ਹੁੰਦੀ ਹੈ। ਇਸ ਤੋਂ ਇਲਾਵਾ ਅੱਜ ਕੱਲ੍ਹ ਬਹੁਤ ਸਾਰੇ ਲੋਕ ਇਲੈਕਟ੍ਰੋਨਿਕ ਘੜੀਆਂ ਵੀ ਵਰਤਦੇ ਹਨ। ਇਹਨਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਵਿਅਕਤੀ ਦੇ ਦਿਮਾਗ ਤੇ ਦਿਲ ਤੇ ਬੁਰਾ ਪ੍ਰਭਾਵ ਪਾ ਸਕਦੀਆਂ ਹਨ। ਇਹਨਾਂ ਤਰੰਗਾਂ ਦੇ ਨਾਲ ਬੈੱਡਰੂਮ ਦੇ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਸਕਦਾ ਹੈ, ਜਿਸ ਦੇ ਨਾਲ ਮਨ ਦੇ ਵਿੱਚ ਅਸ਼ਾਂਤੀ ਤੇ ਤਣਾਅ ਪੈਦਾ ਹੁੰਦਾ ਹੈ। ਇਸ ਤੋਂ ਇਲਾਵਾ ਕਿਤਾਬ ਸਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਰਾਤ ਸੌਂਦੇ ਸਮੇਂ ਕਿਤਾਬ ਪੜ੍ਹਨ ਦਾ ਬਹੁਤ ਸ਼ੌਂਕ ਹੁੰਦਾ ਹੈ। ਕਈ ਵਾਰ ਅਸੀਂ ਕਿਤਾਬ ਪੜ੍ਹਦੇ ਪੜ੍ਹਦੇ ਸੌਂ ਜਾਂਦੇ ਹਾਂ। ਮੰਨਿਆ ਜਾਂਦਾ ਹੈ ਕਿ ਇਸ ਨਾਲ ਘਰ ਦੇ ਵਿੱਚ ਨਕਾਰਾਤਮਕ ਊਰਜਾ ਵੱਧਦੀ ਹੈ ਤੇ ਵਿਅਕਤੀ ਦੀ ਸਿਹਤ ਤੇ ਵੀ ਬੁਰਾ ਅਸਰ ਪੈਂਦਾ ਹੈ। ਅਖਬਾਰ, ਕਿਤਾਬਾਂ ਤੇ ਮੈਗਜ਼ੀਨ ਬੁੱਧ ਗ੍ਰਹਿ ਦੇ ਨਾਲ ਸੰਬੰਧਿਤ ਮੰਨੇ ਜਾਂਦੇ ਹਨ। ਇਸ ਤਰ੍ਹਾਂ ਜੇਕਰ ਕਿਸੇ ਵਿਅਕਤੀ ਦੇ ਬੁੱਧ ਦਾ ਪ੍ਰਭਾਵ ਵਧੇਗਾ, ਇਸ ਨਾਲ ਬੁੱਧੀ ਦੇ ਨਾਲ ਕੈਰੀਅਰ ਤੇ ਵੀ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟੇ-ਛੋਟੇ ਉਪਾਅ। ਜੇਕਰ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਗਰੀਬੀ ਹੈ, ਸਾਡੇ ਘਰ ਦੇ ਵਿੱਚ ਲੜਾਈ ਹੈ, ਕਲੇਸ਼ ਹੈ, ਰਾਤ ਨੂੰ ਸੌਣ ਦੇ ਸਮੇਂ ਡਰਾਉਣੇ ਸੁਪਨੇ ਆਉਂਦੇ ਹਨ, ਤਾਂ ਇਹ ਕੁਝ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕਦੇ ਹਾਂ। ਰਾਤ ਨੂੰ ਸੌਣ ਸਮੇਂ ਜੇਕਰ ਅਸੀਂ ਸਿਰਹਾਣੇ ਥੱਲੇ ਰੱਖ ਕੇ ਇਹ ਚੀਜ਼ਾਂ ਨੂੰ ਅਸੀਂ ਸੌਂਦੇ ਹਾਂ, ਤਾਂ ਪੈਸਾ ਚੁੰਬਕ ਦੇ ਵਾਂਗ ਖਿੱਚਿਆ ਆਉਂਦਾ ਹੈ ਤੇ ਇਸ ਦੇ ਨਾਲ ਸਾਡੀ ਸੂਰਜ ਵਾਂਗੂ ਕਿਸਮਤ ਚਮਕ ਜਾਂਦੀ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।